Star A G news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ star ਏਜੀ ਨਿਊਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਪਹਿਲਾ ਦਿਨ ਆ ਰੂਟ ਦਾ ਤੇ ਸ਼ਹਿਰ ਦੇ ਵਿੱਚੋਂ ਨਿਕਲੇ ਤੇ ਕਿਸ ਤਰ੍ਹਾਂ ਦਾ ਰਿਸਪੌਂਸ, ਕਿਸ ਤਰ੍ਹਾਂ ਦਾ ਸਾਥ?
ਦੇਖੋ, ਮੈਂ ਜਿਹੜੀ ਤੁਸੀਂ ਨਾਲ ਹੀ ਸੀਗੇ, ਪਹਿਲੀ ਦੁਕਾਨ ਤੋਂ ਲੈ ਕੇ ਆਖਰੀ ਦੁਕਾਨ ਤੱਕ ਵੱਡੇ ਰੰਧਾਵਾ ਸਾਹਿਬ ਦਾ ਨਾਮ ਲੈ ਕੇ ਸਾਡੇ ਉੱਥੇ ਆਉਂਦੇ ਸੀ, ਸਾਡੀ ਦੁਕਾਨ 'ਚ ਬੈਠਦੇ ਸੀ। ਤੇ ਅੱਜ ਇੱਥੇ ਕਾਲੀ ਦੁਆਰਾ ਮੰਦਿਰ 'ਚ ਮੱਥਾ ਟੇਕ ਕੇ ਆਸ਼ੀਰਵਾਦ ਲਿਆ। ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਸ਼ੇਰ ਸਿੰਘ, ਇਹ ਸਾਰੇ ਤੋਂ ਆਸ਼ੀਰਵਾਦ ਲੈ ਕੇ ਜਾਂਦੇ ਰਹੇ ਤੇ ਇਹਨਾਂ ਦੇ ਅੱਗੇ ਅਰਦਾਸ ਕੀਤੀ ਹੈ ਕਿ ਪਰਮਾਤਮਾ ਜਿੱਤ ਬਖਸ਼ ਤੇ ਇਹ ਜਿਹੜੀ ਜਿੱਤ ਹੈ ਲੋਕਾਂ ਦੀ ਹੋਵੇਗੀ, ਲੋਕਾਂ ਦੀ ਆਵਾਜ਼ ਪਾਰਲੀਮੈਂਟ 'ਚ ਬਣੇਗੀ, ਲੋਕਾਂ ਦੀ ਭਲਾਈ ਦੇ ਕੰਮ ਕੀਤੇ ਜਾਣਗੇ, ਆਪਣੇ ਪਰਿਵਾਰਕ ਕੰਮ ਨਹੀਂ ਕੀਤੇ ਜਾਣਗੇ, ਦੇਸ਼ ਦੀ ਅਖੰਡਤਾ ਲਈ ਕੰਮ ਕੀਤਾ ਜਾਏਗਾ, ਭਾਈਚਾਰਕ ਸਾਂਝ ਦੀ ਗੱਲ ਕੀਤੀ ਜਾਏਗੀ। ਕਿਉਂਕਿ ਜਿਸ ਵੇਲੇ ਅੱਤਵਾਦ ਸੀ ਤੇ ਚੱਕਰੀ ਦੇ ਵਿੱਚ ਸਿੱਧੀ ਹਮੇਸ਼ਾ ਹੀ ਭਾਈਚਾਰਕ ਸਾਂਝ ਰਹੀ ਹੈ, ਕਦੀ ਇੱਕ ਦੂਜੇ ਧਰਮ ਦੇ ਅਗੇਂਸਟ ਨਾਅਰੇ ਨਹੀਂ ਲੱਗੇ। ਇਹੋ ਹੀ ਨਾਅਰਾ ਜਿਹੜਾ ਹਿੰਦੁਸਤਾਨ ਦੀ ਆਵਾਜ਼ ਬੁਲੰਦ ਕਰੇਗਾ। ਔਰ ਬਟਾਲਾ ਦੀ ਇੰਡਸਟਰੀ ਜਿਹੜਾ ਏਸ਼ੀਆ ਦੇ ਵਿੱਚ ਇੱਕ ਨੰਬਰ ਤੇ ਇਹ ਸ਼ਹਿਰ ਹੁੰਦਾ ਸੀ, ਉਹ ਜਿਹੜੀ ਇੰਡਸਟਰੀ ਫੇਲ ਹੋ ਗਈ ਹੈ, ਉਹਦੇ ਬਾਰੇ ਗੱਲ ਕੀਤੀ ਜਾਏਗੀ। ਜਿਹੜੇ ਇੱਥੋਂ ਦੀ ਡਿਵੈਲਪਮੈਂਟ ਦੇ ਕੰਮ ਸਰਦਾਰ ਤਿ੍ਪਤ ਰਜਿੰਦਰ ਸਿੰਘ ਬਾਜਵਾ ਨੇ ਕੀਤੇ ਨੇ, ਉਹ ਕਦੀ ਵੀ ਇਤਿਹਾਸ ਜਿਹੜਾ ਉਹਦੇ 'ਚ ਲਿਖੇ ਜਾਣਗੇ। ਔਰ ਜਿਹੜੇ ਕੰਮ ਬੰਦ ਕੀਤੇ ਗਏ ਨੇ ਕਿ ਪੰਜੀਆਂ ਮਹੀਨਿਆਂ ਤੋਂ, ਸਵਾ ਦੋ ਸਾਲ ਤੋਂ ਇੱਥੇ ਇੱਕ ਰੁਪਏ ਨਹੀਂ, ਤੇ ਜਿਹੜੇ ਪੈਸੇ ਪਏ ਸੀ ਉਹਨਾਂ ਨੂੰ ਹੀ ਬੰਦ ਕਰਕੇ ਕੰਮ ਬੰਦ ਕਰ ਦਿੱਤੇ। ਨਾਲ ਹੀ ਜਿਹੜੀ ਸ਼ੂਗਰ ਮਿਲ ਬਟਾਲਾ, ਜਿਹੜੇ ਪੈਸੇ ਬਾਜਵਾ ਸਾਹਿਬ ਤੇ ਮੈਂ ਅਸੀਂ ਬੜੀ ਮੁਸ਼ਕਲ ਇਹ ਮਿੱਲ ਨੂੰ ਬਹੁਤ ਵੱਡਾ ਕੀਤਾ। ਉੱਨੀ ਸੌ ਸੱਠ 'ਚ ਇਹ ਮਿੱਲ ਬਣੀ ਸੀ। ਉਹਦੇ ਬਾਅਦ ਜਦੋਂ ਅਸੀਂ ਦੋਵੇਂ ਭਰਾ ਇਕੱਠੇ ਬਣ ਕੇ ਆਏ ਤੇ ਇਹਨੂੰ ਮਿੱਲ ਨੂੰ ਅਸੀਂ ਐਕਸਪੈਂਡ ਕੀਤਾ, ਵੱਡੀ ਕੀਤੀ ਔਰ ਸਵਾ ਦੋ ਸੌ ਕਰੋੜ ਰੁਪਏ ਇੱਥੇ ਬੈਂਕ 'ਚ ਜਮ੍ਹਾਂ ਕਰਵਾਤੀ। ਇਹ ਨਹੀਂ ਸੀ ਕਿ ਟੈਂਡਰ ਲੱਗੇਗਾ, ਜਿੰਨਾ ਜਿੰਨਾ ਕਿ ਕੰਮ ਚੱਲ ਗਿਆ। ਮੈਂ ਕਿਹਾ ਕਿ ਇੱਕ ਵਾਰ ਪੈਸੇ ਇਹਨਾਂ ਦੇ ਜਮ੍ਹਾਂ ਕਰਵਾ ਦਿਓ, ਉਹ ਕਰਵਾ ਦਿੱਤੇ। ਉਹਦਾ ਵੀ ਲੋਕਾਂ ਕੋਲੋਂ, ਇਹਨਾਂ ਕੋਲੋਂ ਹਿਸਾਬ ਮੰਗਾਂਗੇ, ਝਾੜੂ ਵਾਲਿਓ ਇਹ ਦੱਸੋ ਕਿ ਕਿਉਂ ਨਹੀਂ ਚੱਲੀ। ਇਸ ਸੀਜ਼ਨ ਦੇ ਵਿੱਚ ਇਹ ਮਿੱਲ ਚੱਲਣੀ ਸੀ, ਟਰਾਇਲ ਚੱਲਣਾ ਸੀ। ਦੂਸਰੀ ਚੀਜ਼ ਜਿਹੜਾ ਗੰਨ ਖੋਜ ਕੇਂਦਰ ਕਲਾਨੌਰ ਬਣਾਇਆ ਸੀ ਕਿ ਜੇ ਗੁਰਦਾਸਪੁਰ ਤੇ ਬਟਾਲਾ ਦੀ ਮਿੱਲ ਵੱਡੀ ਹੋਏਗੀ ਤੇ ਇੱਥੇ ਜਿਹੜੀ ਗੰਨੇ ਦੀ ਜ਼ਮੀਨਾਂ ਘੱਟ ਨੇ ਤੇ ਇਹਦਾ ਝਾੜ ਜ਼ਰੂਰ ਵਧਣਾ ਚਾਹੀਦਾ। ਔਰ ਉਹ ਉਹ ਜਿਹੜਾ ਝਾੜ ਸੀ ਸੱਤ ਅੱਠ ਸੌ ਕੁਇੰਟਲ ਦਾ ਕਿੱਲੇ ਦਾ ਕੱਢਣਾ ਸੀ ਔਰ ਉੱਥੋਂ ਲੋਕਾਂ ਨੂੰ ਦੱਸਣਾ ਸੀ। ਸਭ ਤੋਂ ਪਹਿਲਾਂ ਇਸ ਪਾਰਟੀ ਨੇ ਆਣ ਕੇ ਬੰਦ ਕੀਤਾ। ਤੇ ਬੀਜੇਪੀ ਨੂੰ ਮੈਂ ਇੱਕ ਪੁੱਛਣਾ ਚਾਹੁੰਦਾ ਕਿ ਪਾਕਿਸਤਾਨ ਚੋਂ ਹਰ ਰੋਜ਼ ਡਰੋਨ ਆਉਂਦੇ ਨੇ, ਹਰ ਰੋਜ਼ ਉੱਥੋਂ ਅਸਲਾ ਨਜਾਇਜ਼ ਆਉਂਦਾ।